ਦੇਖੋ ਭਾਜਪਾ ਕਿਸੇ ਚੋਣ ਨੂੰ ਲੈ ਕੇ ਕਦੇ ਮੀਟਿੰਗ ਨਹੀਂ ਕਰਦੀ ਅੱਜ ਅਸੀਂ ਇੱਥੇ ਕੋਈ ਸਿਆਸੀ ਮੀਟਿੰਗ ਕਰਨ ਨਹੀਂ ਆਏ ਇਹ ਸਾਡਾ ਇੱਕ ਪਰਿਵਾਰ ਹੈ ਰਾਜਾ ਜੀ ਸਾਡਾ ਪਿਛਲਾ 12-15 ਸਾਲ ਦਾ ਇੱਕ ਰਿਲੇਸ਼ਨ ਹੈ ਇੱਕ ਪਰਿਵਾਰਕ ਤੌਰ ਤੇ ਆਏ ਤੇ ਜਿਹੜੀ ਤੁਸੀਂ ਗੱਲ ਕੀਤੀ ਵੀ ਮੀਟਿੰਗਾਂ ਅਸੀਂ ਹਮੇਸ਼ਾ ਹੀ ਲੋਕਾਂ ਦੇ ਵਿੱਚ ਰਹਿੰਦੇ ਆ ਭਾਜਪਾ ਚਾਹੇ ਤੁਸੀਂ ਕਿਤੇ ਵੇਖ ਲਓ ਅੱਜ 32 ਸਾਲ ਹੋ ਗਏ ਗੁਜਰਾਤ ਦੇ ਵਿੱਚ ਸਰਕਾਰ ਆ ਅੱਜ 20 ਸਾਲ ਹੋ ਗਏ Madhya Pradesh ਸਰਕਾਰ ਆ ਦੋ ਤੇ ਅਸੀਂ ਬਹੁਮਤ ਨਾਲ ਸਰਕਾਰ ਆਈ ਹੈ ਤਿੰਨ ਸਟੇਟਾਂ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ ਹੈਟ੍ਰਿਕ ਕੀਤੀ ਹੈ ਇਹ ਸੈਟ੍ਰਿਕ ਨੇ ਜਿਹੜੀ 2024 ਦੀਆਂ ਚੋਣਾਂ ਉਹਦੀ ਵੀ ਗਰੰਟੀ ਦਿੱਤੀ ਕਿ ਐਤ ਕੀ ਮੋਦੀ ਸਾਹਿਬ ਦੀ ਕੇਂਦਰ ਚ ਵੀ ਹੈਟ੍ਰਿਕ ਹੋਣ ਜਾ ਰਹੀ ਹੈ ਜੀ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਕਾਂਗਰਸ ਜਿਹੜੀ ਹੈ ਉਹਨਾਂ ਦੀਆਂ ਲਗਾਤਾਰ ਮੀਟਿੰਗਾਂ ਹੋ ਰਹੀਆਂ ਸੀਗੀਆਂ ਉਹਨਾਂ ਨੇ ਧਰਨੇ ਪ੍ਰਦਰਸ਼ਨ ਵੀ ਕੀਤੇ ਹੈ ਕਿਤੇ ਨਾ ਕਿਤੇ ਸੂਬਾ ਸਰਕਾਰ ਤੇ ਸਵਾਲ ਚੁੱਕੇ ਨੇ ਕਿਤੇ ਨਾ ਕਿਤੇ ਆਪਸੀ ਵੀ ਖਾਣਾ ਦਿੱਂਦੀ ਜਾ ਰਹੀ ਹੈ ਕਿਸ ਤਰੀਕੇ ਨਾਲ ਪੱਖਪਾਤ ਦੇਖਦੀ ਹੈ ਕਿ ਪੰਜਾਬ ਦੇ ਨਾਲ ਦੇਖੋ ਅੱਜ ਇਹ ਜਗ ਜाहिर ਹੈ ਕਿ ਆਪ ਦਾ ਤੇ ਕਾਂਗਰਸ ਦਾ ਕਰਟਨ ਦੇ ਪਿੱਛੇ ਤਾਂ ਅਲਾਈਂਸ ਹੋ ਹੀ ਚੁੱਕਿਆ ਜੀ ਹੁਣ ਇੱਕ ਫਾਰਮਲ ਅਨਾਉਂਸਮੈਂਟ ਬਾਕੀ ਹੈ ਪੰਜਾਬ 'ਚ ਦੇਸ਼ ਚ ਅਲਾਈਂਸ ਹੋ ਹੀ ਚੁੱਕਿਆ ਹੈ ਇਹਨਾਂ ਦਾ ਜਿਸ ਦਿਨ ਦੀ ਇਹ ਚਰਚਾ ਸ਼ੁਰੂ ਹੋਈ ਹੈ ਅਲਾਈਂਸ ਦੀ ਤੁਸੀਂ ਦੱਸੋ ਵੀ ਆਮ ਆਦਮੀ ਵਾਲੇ ਨੇ ਕਿਸੇ ਕਾਂਗਰਸੀ ਤੇ ਦੁਬਾਰਾ ਪਰਚਾ ਦਿੱਤਾ ਉਹਨਾਂ ਕਿਹਾ ਕਿ ਫਲਾਣੇ ਨੇ ਕ腐ਸ਼ਨ ਕੀਤੀ ਠਿੰਗੜੇ ਨੇ ਕ腐ਸ਼ਨ ਕੀਤੀ ਅੱਜ ਸਾਰੇ ਦੁੱਧ ਤੋਤੇ ਹੋ ਗਏ ਅੱਜ ਪਾਕ ਸਾਫ ਹੋ ਗਏ ਆ ਸਾਰੇ ਅੰਦਰੋਂ ਇਕੱਠੇ ਐ ਪਹਿਲੀ ਵਾਰੀ ਇਤਿਹਾਸ ਹੋਇਆ ਕਿ ਆਪੋਜੀਸ਼ਨ ਤੇ ਸਰਕਾਰ ਰਲ ਗਈਆਂ ਹੋਣ ਇਹ ਕਿਹਦਾ ਫਾਰਮਲ ਅਨਾਉਂਸਮੈਂਟ ਬਾਕੀ ਆ ਉਹ ਕਿਸੇ ਦਿਨ ਤੁਸੀਂ ਸੁਣ ਸਕਦੇ ਹੋ ਤੇ ਕੋਈ ਅਚੰਬੇ ਵਾਲੀ ਗੱਲ ਨਹੀਂ ਕਿਸੇ ਦਿਨ ਹੋ ਜੇ ਤੇ ਕੋਈ ਇਹ ਵੀ ਅਚੰਬਾ ਨਹੀਂ ਹੋਊਗਾ ਜਦੋਂ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਵੀ ਇਹਨਾਂ ਦੀ ਸਾਨੂੰ ਕੈਬਨਿਟ ਦਾ ਹਿੱਸਾ ਦੇਸਣਗੇ ਕੀ ਲੱਗਦਾ ਜੀ ਲਗਾਤਾਰ ਜਿਹੜੀਆਂ ਬਿਆਨਬਾਜ਼ੀਆਂ ਹੋ ਰਹੀਆਂ ਨੇ ਇਹ ਲੋਕਾਂ ਲਈ ਦਿਖਾਵਾ ਨੇ ਇਹ ਡਰਾਮੇ ਕਰਦੇ ਆ ਜੀ ਦੋਵੇਂ ਰਲ ਕੇ ਪਰ ਅੱਜ ਹਿੰਦੁਸਤਾਨ ਦੇ ਲੋਕ ਇਹਨਾਂ ਦੇ ਡਰਾਮਿਆਂ ਨੂੰ ਸਮਝ ਗਏ ਪੰਜਾਬ ਦੇ ਲੋਕ ਸਮਝ ਗਏ ਅੱਜ ਪੰਜ ਸੂਬਿਆਂ ਦਾ ਚੋਣ ਨਤੀਜਾ ਆਇਆ ਜਿਹੜੇ ਆਪਣੇ ਆਪ ਨੂੰ ਕੁਝ ਚਿਰ ਪਹਿਲਾਂ ਨੈਸ਼ਨਲ ਪਾਰਟੀ ਕਹਿ ਲਾਉਂਦੇ ਸੀ ਅੱਜ ਨੋਟਾ ਤੋਂ ਘੱਟ ਵੋਟਾਂ ਪਈਆਂ ਕਿਸੇ ਨੂੰ ਇਹ ਵੀ ਨਵਾਂ ਇਤਿਹਾਸ ਬਣਿਆ ਅੱਜ ਜਿਨ੍ਹਾਂ ਕੋਲੇ ਜਵਾਬ ਦੇਣ ਨੂੰ ਹੈ ਨਹੀਂ ਲੋਕਾਂ ਨੂੰ ਫੇਸ ਕਰਨ ਨੂੰ ਹੈ ਨਹੀਂ ਤੇ ਵਿਪਾਸ਼ਨਾ ਚ ਜਾ ਕੇ ਕੇਜਰੀਵਾਲ ਜੀ ਐਸੇ ਕਰਕੇ ਬੈਠੇ ਹੈ ਕਿ ਅੱਜ ਲੋਕਾਂ ਨੂੰ ਫੇਸ ਹੀ ਨਹੀਂ ਕਰ ਸਕਦੇ ਉਹ ਕੇਜਰੀਵਾਲ ਸਾਹਿਬ ਜੀ ਤੁਸੀਂ ਗੱਲ ਕੀਤੀ ਹੈ ਉਹਨਾਂ ਨੂੰ ਵੀ ਤੀਸਰਾ ਨੋਟਿਸ ਜਾ ਚੁੱਕਿਆ ਤਾਂ ਕਿਤੇ ਨਾ ਕਿਤੇ ਉਹਨਾਂ ਨੇ ਜਨਤਾ ਦਾ ਫਿਰ ਤੋਂ ਸਹਿਯੋਗ ਮੰਗਿਆ ਦੇਖੋ ਜਨਤਾ ਦਾ ਸਹਿਯੋਗ ਮੰਗ ਕੇ ਉਹ ਆਦੇ ਆਏ ਸੀ ਜਨਤਾ ਦਾ ਲਾਲ ਬਣ ਕੇ ਅੱਜ ਰਹਿ ਗਿਆ ਸ਼ਰਾਬ ਕਾਰੋਬਾਰੀਆ ਦਾ ਦਲਾਲ ਬਣ ਕੇ ਅੱਜ ਇਹ ਜੱਗ ਜਾਹਰ ਹੈ ਸੁਪਰੀਮ ਕੋਰਟ ਦੇ ਵਿੱਚ ਵਕੀਲਾ ਨੇ ਈਡੀ ਨੇ ਸਾਰੇ ਤੱਥ ਪੇਸ਼ ਕਰਤੇ ਕਿ ਕਿਸ ਤਰੀਕੇ ਜਿਹੜਾ ਇਹ ਸਕੈਮ ਹੋਇਆ ਹੈ ਕਿਸ ਤਰੀਕੇ ਪੈਸੇ ਖਾਦੇ ਗਏ ਹੈ ਕਿਨੂ ਕਿਨੂ ਪੈਸੇ ਦਿੱਤੇ ਕਿਹੜੀ ਮੋਨਿਟਰੀ ਲਾਈ ਕਿੰਵੇਂ 170 ਦੇ ਕਰੀਬ ਮੋਬਾਈਲ ਫੋਨ ਯੂਜ਼ ਹੋਏ ਕਿੱਥੋਂ ਪ੍ਰਿੰਟ ਆਊਟ ਕੱਢਿਆ ਇਹਨਾਂ ਦੇ ਆਪਦੇ ਬੰਦਿਆਂ ਨੇ ਸਾਰੀ ਕਹਾਣੀ ਦੱਸੀ ਹੈ ਤੇ ਉਹ ਅੱਜ ਹਿੰਦੁਸਤਾਨ ਉਹਨਾਂ ਨੂੰ ਜਾਣ ਗਿਆ ਜਿਹੜਾ ਮਕਾ ਪਾਕੀ ਆਏ ਆ ਅੱਜ ਹਿੰਦੁਸ਼ਸਤਾਨ ਪਛਾਣ ਗਿਆ ਇਹਨਾਂ ਨੂੰ ਬੈ ਸਰ ਕੀ ਲੱਗਦਾ ਐ ਐਮਸੀ ਇਲੈਕਸ਼ਨ ਨੇ ਬੜਾ ਚੰਗਾ ਰਿਸਪੌਂਸ ਆਇਆ ਹੈ ਕਾਫੀ ਲੋਕਾਂ ਨੇ ਜਿਹੜੇ ਫਾਰਮ ਫੀਲ ਕੀਤੇ ਆ ਕੀ ਲੱਗਦਾ ਤੁਹਾਨੂੰ ਅਗਰ ਆਪਾਂ ਲੁਧਿਆਣੇ ਤੇ ਹੋਰ ਤਿੰਨ ਜਿਹੜੇ ਹੈਗੇ ਆ ਜ਼ਿਲ੍ਹਿਆਂ ਦੀ ਗੱਲ ਕਰੀਏ ਉੱਥੇ ਐਮਪੀ ਇਲੈਕਸ਼ਨ ਹੋਣੇ ਪੰਜ ਜ਼ਿਲ੍ਹਿਆਂ ਦੇ ਵਿੱਚ ਦੇਖੋ ਭਾਰਤੀ ਜਨਤਾ ਪਾਰਟੀ ਕਾਰਪੋਰੇਸ਼ਨ ਇਲੈਕਸ਼ਨਾਂ ਲਈ ਬਿਲਕੁਲ ਤਿਆਰ ਹੈ ਅੱਜ ਜੇ ਲੁਧਿਆਣੇ ਦੇ ਵਿੱਚ ਅਸੀਂ ਐਪਲੀਕੇਸ਼ਨ ਫਾਰਮ ਕੱਢੇ ਸੀ ਲੋਕਾਂ ਦਾ ਏਡਾ ਪਿਆਰ ਮਿਲਿਆ ਪਾਰਟੀ ਨੂੰ ਮੋਦੀ ਸਾਹਿਬ ਦੀ ਨੀਤੀਆਂ ਨੂੰ ਕਿ ਸਾਨੂੰ ਐਕਸਟੈਂਸ਼ਨ ਦੇ ਕੇ ਇੱਕ ਹਫ਼ਤਾ ਫਾਰਮਾਂ ਦੀ ਡੇਟ ਅੱਗੇ ਵਧਾਉਣੀ ਪਈ ਅੱਜ ਕੋਈ ਵੀ ਪਾਰਟੀ ਦੀ ਗੱਲ ਕਰੂੰ ਕੱਲੀ ਭਾਜਪਾ ਜੀ ਦੇ ਕੋ 500 ਤੋਂ ਉੱਤੇ ਐਪਲੀਕੇਸ਼ਨ ਆਈਆਂ ਸੋ ਲੋਕਾਂ ਦਾ ਇਲੈਕਸ਼ਨ ਲੈਣ ਲਈ ਪਾਰਟੀਪਤੀ ਬੜਾ ਵੱਡਾ ਪ੍ਰੇਮ ਹੈ ਤੇ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਇਲੈਕਸ਼ਨ ਅੱਜ ਕਰਾ ਲੈਣ ਕੱਲ ਕਰਾ ਲੈਣ ਲੁਧਿਆਣੇ ਦੇ ਵਿੱਚ ਜਿਹੜਾ ਮੇਅਰ ਹੈ ਭਾਰਤੀ ਜਨਤਾ ਪਾਰਟੀ ਦਾ ਬਣੂਗਾ ਇਥੋਂ ਇਹਨਾਂ ਨੂੰ ਇੱਕ ਗੱਲ ਆ ਨਾ ਮੈਂ ਆਪ ਵਾਲਿਆਂ ਨੂੰ ਵੀ ਇਹ ਭੱਜਿਆਂ ਇਲੈਕਸ਼ਨ ਲੇਟ ਕਰਾਇਆ ਕੋਈ ਫਰਕ ਨਹੀਂ ਪੈਣੇ ਕਰਾ ਲਓ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੇ ਪਤਾ ਲੱਗ ਜੂ ਤੁਹਾਨੂੰ ਪੰਜਾਬ ਦੇ ਲੋਕ ਲੁਧਿਆਣੇ ਦੇ ਲੋਕ ਕਿੰਨਾ ਪਿਆਰ ਕਰਦੇ ਇੰਟੈਂਸ਼ਨਲੀ ਲੇਟ ਕਰਾ ਰਹੇ ਜੀ ਬਿਲਕੁਲ ਇੰਟੈਂਸ਼ਨਲੀ ਲੇਟ ਕਰਾ ਰਹੇ ਆ ਜੀ ਇਹ ਚਾਹੁੰਦੇ ਨਹੀਂ ਇਲੈਕਸ਼ਨ ਹੋਣ ਇੱਕ ਸਾਲ ਹੋਣ ਵਾਲਾ ਮਾਰਚ ਚ ਜਿਹੜੀ ਆ ਭੰਗ ਹੋਈ ਸੀ ਨਗਰ ਦੀ ਨਹੀਂ ਆਪਦੀ ਵਕੀਲਾਂ ਦੇ ਥਰੂ ਕਦੇ ਕੋਰਟ ਚ ਕੁਛ ਕਰਾ ਦਿੰਦੇ ਕੋਰਟ ਚ ਕੁਛ ਕਰਾ ਦਿੰਦੇ ਤਾਂ ਕਿ ਅਸੀਂ ਲੋਕਾਂ ਨੂੰ ਕਹਿ ਸਕੀਏ ਕਿ ਇਹ ਕੋਰਟ ਕਰਾ ਰਿਹਾ ਆਪਾਂ ਮੈਂ ਆਪ ਵਕੀਲ ਐ ਜੇ ਅੱਜ ਸਰਕਾਰ ਇਲੈਕਸ਼ਨ ਕਰਾਉਣੀ ਚਾਹੇ ਕਿਸੇ ਵੇਲੇ ਵੀ ਇਲੈਕਸ਼ਨ ਕਰਾ ਸਕਦੀ ਆ ਆਪ ਭਾਜਪਾ ਰੇ ਇਹਨਾਂ ਚੀਜ਼ਾਂ ਕੀ ਲੱਗਿਆ ਜੀ ਐਮਪੀ ਦੇ ਇਲੈਕਸ਼ਨ ਵਾਲੀ ਤੁਹਾਡਾ ਨਾਮ ਵੀ ਬੜਾ ਚਰਚਾ ਚਾ ਰਿਹਾ ਜੀ ਨਹੀਂ ਅਸੀਂ ਕਿਸੇ ਮੈਂ ਫੇਰ ਕਿ ਆ ਪਾਰਟੀ ਕਿਸੇ ਵੀ ਇਲੈਕਸ਼ਨ ਕਰਕੇ ਕੰਮ ਨਹੀਂ ਕਰਦੀਆਂ ਅਸੀਂ ਵੀ ਕੋਈ ਇਲੈਕਸ਼ਨ ਕਰਕੇ ਕੰਮ ਨਹੀਂ ਆ ਇੱਥੇ ਭਾਜਪਾ ਦਾ ਇਹ ਰਿਹਾ ਕਿ ਲੋਕਾਂ ਦੇ ਨਾਲ ਖੜਨ ਵਾਲੇ ਲੋਕ ਐ ਅੱਜ ਜੇ ਮੋਦੀ ਜੀ ਨੇ 2047 ਦੇ ਵਿਕਸਿਤ ਭਾਰਤ ਦਾ ਸੁਪਨਾ ਲਿਆ ਐ ਅੱਜ ਮੋਦੀ ਦੀ ਗਰੰਟੀ ਦੀ ਗੱਡੀ ਜਾਰੀ ਐ ਪਿੰਡ ਪਿੰਡ ਜਾ ਰਹੀ ਤੇ ਲੋਕ ਵਿਸ਼ਵਾਸ ਕਰ ਰਹੇ ਆ ਇਸ ਕਰਕੇ ਕਰ ਰਹੇ ਆ ਕਿ ਲੋਕਾਂ ਨੇ ਦੇਖ ਲਿਆ ਜੋ ਕਹਿੰਦੇ ਆ ਉਹ ਤੂੰ ਵੱਧ ਕਰਕੇ ਦਿਖਾਉਂਦੇ ਕੀ ਲੱਗਦਾ ਜੀ ਅਗਰ ਪਾਰਟੀ ਜ਼ਿੰਮੇਵਾਰੀ ਲਊਗੀ ਕਿਤੋਂ ਵੀ ਤਾਂ ਪਾਰਟੀ ਤਾਂ ਜਿਹੜੀ ਜ਼ਿੰਮੇਵਾਰੀ ਦੇਵੀ ਅਸੀਂ ਠੋਕ ਕੇ ਹੁਣ ਵੀ ਨਿਭਾ ਰਹੇ ਆ ਤੇ ਗਾਂ ਵੀ ਨਿਭਾਵਾਂਗੇ